ਤੁਸੀਂ ਜੁੜੇ ਹੋਏ ਖਬਰਨਾਮਾ ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਅੱਜ ਕੋਟਕਪੁਰਾ ਦੇ ਜੈਤੋ ਰੋਡ ਦੇ ਉੱਪਰ ਮੋਬਾਈਲ ਟਾਵਰ ਨੂੰ ਲੈ ਕੇ ਮੁਹੱਲਾ ਵਾਸੀਆਂ ਵੱਲੋਂ ਧਰਨਾ ਲਗਾਇਆ ਗਿਆ ਸੀ ਅਤੇ ਇਸ ਧਰਨੇ ਦੌਰਾਨ ਹੰਗਾਮਾ ਹੋ ਗਿਆ। ਜਾਣਕਾਰੀ ਮੁਤਾਬਕ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਹਲਕਾ ਕੋਟਕਪੁਰਾ ਦੇ ਜੈਤੋ ਰੋਡ ਦੇ ਇੱਕ ਰਿਹਾਇਸ਼ੀ ਏਰੀਏ ਦੇ ਵਿੱਚ ਮੋਬਾਈਲ ਟਾਵਰ ਲੱਗ ਰਿਹਾ ਸੀ, ਜਿਸ ਦਾ ਕਿ ਵਿਰੋਧ ਮੁਹੱਲਾ ਵਾਸੀ ਕਰ ਰਹੇ ਸਨ ਅਤੇ ਉਹਨਾਂ ਵੱਲੋਂ ਸੜਕ ਦੇ ਉੱਪਰ ਧਰਨਾ ਦਿੱਤਾ ਗਿਆ ਸੀ ਤੇ ਲੱਗੇ ਹੋਏ ਇਸ ਧਰਨੇ ਦੌਰਾਨ ਰਾਹਗੀਰਾਂ ਵੱਲੋਂ ਲੰਘਿਆ ਜਾਣਾ ਸੀ, ਤਾਂ ਇਸ ਦੌਰਾਨ ਧਰਨਾਕਾਰੀਆਂ ਅਤੇ ਰਾਹਗੀਰਾਂ ਦੇ ਵਿਚਕਾਰ ਤੂਤੂ ਮੈਮੇ ਹੋ ਗਈ। ਤੂਤੂ ਮੈਮੇ ਇੰਨੀ ਵਧੀ ਕਿ ਹੱਥੋਂ ਪਾਈ ਤੱਕ ਗੱਲ ਪਹੁੰਚ ਗਈ ਅਤੇ ਮੌਕੇ ਤੇ ਪੁਲਿਸ ਵੱਲੋਂ ਪਹੁੰਚ ਕੇ ਇਸ ਨੂੰ ਨਜਿੱਠਿਆ ਗਿਆ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਬਾਰੇ ਕੀ ਕਹਿੰਦੇ ਨੇ ਮੁਹੱਲੇ ਦੇ ਸਾਬਕਾ ਐਮਸੀ ਸਾਹਿਬਾਨ।
ਹਾਂਜੀ, ਸਾਬਕਾ ਐਮਸੀ, ਇਸੇ ਏਰੀਏ ਦਾ ਸਾਬਕਾ ਐਮਸੀ ਜਸਪਾਲ ਸਿੰਘ ਮੇਰਾ ਨਾਮ ਹੈ।
ਜਸਪਾਲ ਸਿੰਘ ਜੀ, ਕੀ ਮਾਮਲਾ ਹੈ ਸਾਰਾ ਕੁਝ, ਕੀ ਗੱਲਬਾਤ ਹੋਈ?
ਇੱਥੇ ਨਾ ਜੀ ਬਗੈਰ ਮਨਜ਼ੂਰੀ ਤੋਂ ਟਾਵਰ ਲੱਗ ਰਿਹਾ ਹੈਗਾ। ਜਿਹੜੀ ਕੋਈ ਮਨਜ਼ੂਰੀ ਨਹੀਂ ਲਈ ਗਈ, ਉਹ ਤੋਂ ਮਨਜ਼ੂਰੀ ਤੋਂ ਬਗੈਰ ਟਾਵਰ ਲੱਗ ਰਿਹਾ ਹੈਗਾ। ਉਹ ਟਾਵਰ ਦੇ ਸੰਬੰਧ ਵਿੱਚ ਜਿਹੜੇ ਲਵਾ ਰਹੇ ਅਸੀਂ ਉਹਨਾਂ ਕੋਲ ਵੀ ਬੇਨਤੀ ਕੀਤੀ ਸੀ ਕਿ ਵੀ ਭਾਈ ਮਹੱਲੇ ਦਾ ਕੰਮ ਆ, ਕੁੱਲ ਪਬਲਿਕ ਹੈਗੀ ਇੱਥੇ ਰਹਿੰਦੀ ਹੈ, ਕੋਈ ਖਾਲੀ ਏਰੀਆ ਹੋਵੇ ਤਾਂ ਜਦੋਂ ਜਿੱਥੇ ਮਰਜ਼ੀ ਲਾ ਦਿਓ, ਪਰ ਦੂਸਰੇ ਇੱਥੇ ਤੁਸੀਂ ਲਾ ਨਹੀਂ ਸਕਦੇ, ਆਬਾਦੀ ਵਾਲੇ ਏਰੀਏ 'ਚ ਟਾਵਰ ਨਹੀਂ ਲਾ ਸਕਦੇ। ਪਰ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ। ਉੱਧਰ ਸਾਨੂੰ ਮਿੱਠਾ ਜਵਾਬ ਦਿੱਤਾ ਵੀ ਅਸੀਂ ਕੋਈ ਗੱਲ ਨਹੀਂ ਲਾਉਂਦੇ, ਅਸੀਂ ਤੁਹਾਡੇ ਨਾਲ ਆ। ਉਸ ਤੋਂ ਬਾਅਦ ਜੀ ਅਸੀਂ ਨਾ ਕੀ ਆ ਵੀ ਐਪਲੀਕੇਸ਼ਨਾਂ ਵੀ ਦੇ ਕੇ ਆਂਦੀਆਂ, ਡੀਸੀ ਸਾਹਿਬ ਵੀ ਦੇ ਕੇ ਆਂਦੀਆਂ, ਨਗਰ ਕੌਂਸਲ ਵੀ ਦੇ ਕੇ ਆਂਦੀਆਂ, ਹੋਰ ਵੀ ਕਾਫੀ ਥਾਵਾਂ ਤੇ ਐਪਲੀਕੇਸ਼ਨ ਦੇ ਕੇ ਆਂਦੀਆਂ ਵੀ ਧਰਨਾ ਲਈ। ਕੁਲਤਾਰ ਸਿੰਘ ਸੰਧਵਾਂ ਸਾਹਿਬ ਨੂੰ ਵੀ ਕਿਹਾ, ਉਹਨਾਂ ਨੂੰ ਵੀ ਕਿਹਾ। ਉਹ ਕੱਲ੍ਹ ਤੋਂ ਸੰਧਵਾਂ ਸਾਹਿਬ ਦਾ ਕੱਲ੍ਹ ਫੋਨ ਵੀ ਕਰਵਾਇਆ, ਉਹਨਾਂ ਨੇ ਵੀ ਕਿਸੇ ਨੂੰ ਫੋਨ ਕੀਤਾ ਵੀ ਇਹ ਧਰਨਾ ਨਹੀਂ, ਆਪਣਾ ਟਾਵਰ ਨਹੀਂ ਲੱਗਣਾ ਚਾਹੀਦਾ। ਪਰ ਸਮਾਨ ਲਿਆ ਕੇ ਰੱਖ ਲਿਆ ਜੀ ਉਹਨਾਂ ਨੇ। ਹੁਣ ਸਮਾਨ ਲਿਆ ਕੇ ਉਹ ਫਿੱਟ ਕਰਦੇ ਤਾਂ ਘੰਟੇ 2 ਘੰਟੇ ਲਾਉਣੀ ਉਹਨਾਂ ਨੇ, ਰਾਤੋਂ ਰਾਤ ਹੀ ਫਿੱਟ ਕਰਕੇ ਤੇ ਤੜਕੇ ਨੂੰ ਟਾਵਰ ਖੜਾ ਕਰ ਦੇਣਾ ਗਾ।
ਹੁਣ ਕੀ ਹੋਇਆ ਜੀ ਇੱਥੇ, ਕੀ ਹੈ?
ਹੁਣ ਇੱਥੇ ਜੀ ਅਸੀਂ ਧਰਨਾ ਲਾਇਆ ਸੀਗਾ, ਉਥੋਂ ਇੱਕ ਕੋਈ ਆਏ ਸੀ ਮੁੰਡੇ ਲੰਘਣ ਜਾ ਰਹੇ ਸੀਗੇ, ਉਹਨਾਂ ਨੂੰ ਕਿਹਾ ਵੀ ਇੱਥੇ ਧਰਨਾ ਲੱਗਿਆ ਹੋਇਆ, ਇੱਧਰ ਤੁਸੀਂ ਨਾ ਲੰਘੋ, ਤੁਸੀਂ ਦੂਜੇ ਪਾਸੇ ਜਾ ਵੜੋ। ਉਹ ਥੋੜ੍ਹਾ ਜਿਹਾ ਗਲਤ ਬੋਲੇ ਜੀ, ਉਸ ਦੂਸਰੇ ਮੁੰਡੇ ਬੋਲ ਪਏ, ਉਹ ਇੱਕ ਹੱਥੋਂ ਪਾਈ ਉਹ ਉੱਥੇ ਉਹਨਾਂ ਨੇ ਇੱਥੇ ਹੁੱਲੜਬਾਜੀ ਮਚਾਤੀ ਜੀ ਆ ਕੇ, ਨਾਲ ਉਹ ਸੱਦ ਲਏ, ਮੰਡੀਰ ਨੂੰ ਸੱਦ ਲਏ ਤੇ ਉਹਨਾਂ ਨੇ ਨਾ ਕੀ ਇੱਥੇ ਸਾਡਾ ਸਾਰਾ ਧਰਨੇ ਤੇ ਉਹ ਕੀਤੇ, ਕੁਰਸੀ ਕੁਰਸੀ ਚਲਾਈਆਂ ਜੀ। ਪਰ ਇਹ ਅਸੀਂ ਤਾਂ ਬੇਨਤੀ ਇਹੀ ਕਰਦੇ ਹਾਂ ਵੀ ਜਿਹੜਾ ਟਾਵਰ ਜਿਹੜੇ ਸੰਬੰਧ ਵਿੱਚ ਇੱਥੇ ਧਰਨਾ ਲੱਗਿਆ ਸੀਗਾ, ਉਹ ਟਾਵਰ ਨਹੀਂ ਲੱਗਣਾ ਚਾਹੀਦਾ ਹੈਗਾ।
ਕੀ ਮੰਗ ਕਰਦੇ ਹੋ?
ਸਾਡੀ ਬੇਨਤੀ ਹੈ ਮੁਹੱਲੇ ਵਾਲਿਆਂ ਦੀ ਵੀ ਟਾਵਰ ਬੰਦ ਕੀਤਾ ਜਾਵੇ।
ਪੁਲਿਸ ਆਈ ਉਹਨਾਂ ਨੇ ਆ ਕੇ ਠੀਕ ਹੈ?
ਪੁਲਿਸ ਵਾਲੇ ਤਾਂ ਕਹਿੰਦੇ ਜੀ ਤੁਸੀਂ ਬਗੈਰ ਉਹਦੇ ਤੋਂ ਲਾ ਹੀ ਨਹੀਂ ਸਕਦੇ ਕਿ ਨਾ ਕੀ ਹੈ ਵੀ ਮਨਜ਼ੂਰੀ ਤੋਂ। ਇਹਦੇ ਮਨਜ਼ੂਰੀ ਅਸੀਂ ਲੈ ਕੇ ਆਂਦੀ ਸੀਗਾ, ਵੇਖੋ ਉਹਨੂੰ ਦਿਖਾਇਆ ਵੀ ਸੀਗਾ। ਉਹ ਕਹਿੰਦਾ ਮੈਨੂੰ ਇਹਦੇ ਬਾਰੇ ਪਤਾ ਨਹੀਂਗਾ ਵੀ ਦੂਸਰੇ ਜਿਹਨੇ ਦਿੱਤੀ ਤੁਹਾਨੂੰ ਕੋਈ ਗੱਲ ਨਹੀਂ, ਉੱਥੇ ਤੁਸੀਂ ਆ ਜਾਓ, ਉਹਨਾਂ ਨੂੰ ਮਿਲ ਲੈਂਦੇ, ਸੱਦ ਲੈਂਦੇ ਆ, ਤਾਂ ਤੁਸੀਂ ਇਹ ਲਾ ਨਹੀਂ ਸਕਦੇ। ਪਰ ਅਸੀਂ ਕਿਹਾ ਅਸੀਂ ਕੋਈ ਸ਼ੌਂਕ ਨੂੰ ਥੋੜ੍ਹਾ ਲਾਇਆ ਹੈਗਾ, ਸਾਡਾ ਤਾਂ ਅਸੀਂ ਤਾਂ ਕੋਈ ਮਜਬੂਰੀ ਕਰਕੇ ਲਾਇਆ ਵੀ ਜੇ ਟਾਵਰ ਲੱਗ ਗਿਆ ਤਾਂ ਇੱਥੇ ਤਾਂ ਸਾਡਾ ਤਾਂ ਬੁਰਾ ਹਾਲ ਹੋ ਜਾਊਗਾ, ਕਿਉਂਕਿ ਸਾਡੀ ਬੇਨਤੀ ਇਹ ਵੀ ਟਾਵਰ ਨਾ ਲੱਗੇ ਜੀ।